ਹਾਂਜੀ ਪ੍ਰਧਾਨ ਜੀ, ਅੱਜ ਕੀ ਕਹਿਣਾ ਚਾਹੋਗੇ ਜਿਹੜੀ ਜਿੱਤ ਦੀ ਖੁਸ਼ੀ?
ਮੈਂ ਅੱਜ ਜੀ ਆਮ ਆਦਮੀ ਪਾਰਟੀ ਦੇ ਸਾਰੇ ਸੁਪਰੀਮੋ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਵਿਸ਼ੇਸ਼ ਤੌਰ 'ਤੇ ਡਾਕਟਰ ਬਲਜੀਤ ਕੌਰ ਦਾ ਧੰਨਵਾਦ ਕਰਨਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ ਬਾਰਾਂ ਦੀ ਟਿਕਟ ਦੇ ਕੇ ਨਿਵਾਜਿਆ ਅਤੇ ਅੱਜ ਸਾਨੂੰ ਜਿੱਤ ਦਾ ਸਰਟੀਫਿਕੇਟ ਮਿਲਿਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
ਕਿਸ ਤਰ੍ਹਾਂ ਦਾ ਜਿਹੜਾ ਅ, ਵਾਰਡ ਦੇ ਵਾਸੀਆਂ ਨੂੰ ਜਿਹੜਾ ਵਿਸ਼ਵਾਸ ਦਿਵਾਉਣੇ ਜਿਹੜੇ ਕਿ ਇਹਨਾਂ ਦੇ ਅਧੂਰੇ ਕੰਮ ਪਏ ਸੀ ਜਿਹੜੇ ਆ ਲੱਗ ਰਹੇ?
ਮੈਂ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਜੀ, ਮੈਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਜੋ ਵੀ ਵਾਰਡ ਦੇ ਪੈਂ- ਕੰਮ ਹੈਗੇ ਨੇ, ਮੈਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਰਾਉਣ ਦੀ ਕੋਸ਼ਿਸ਼ ਕਰੂੰਗਾ।
ਕੋਈ ਦੂਜੀ ਪਾਰਟੀ ਵੱਲੋਂ ਇਲਜ਼ਾਮ ਲੱਗੇ ਸੀ ਵੀ ਸਾਡੇ ਕਾਗਜ਼ ਜਿਹੜੇ ਰੱਦ ਕਰਾ ਦਿੱਤੇ ਗਏ, ਉਹਦੇ ਨਾਲ ਕੀ ਸੱਚਾਈ?
ਉਹ ਬਿਲਕੁਲ ਜੀ ਬੇਬੁਨਿਆਦ ਤੇ ਝੂਠੇ ਇਲਜ਼ਾਮ ਨੇ। ਉਹ ਪਾਰਟੀਆਂ ਇਲੈਕਸ਼ਨ ਲੜਨਾ ਹੀ ਨਹੀਂ ਸੀ ਚਾਹੁੰਦੀਆਂ ਹੈਗੀਆਂ, ਕਿਉਂਕਿ ਉਹ ਆਪਣਾ ਵਕਾਰ ਗਵਾ ਚੁੱਕੀਆਂ ਨੇ। ਉਹਨਾਂ ਨੇ ਜਾਣਬੁੱਝ ਕੇ ਜਿਹੜੀ ਆਪਣੀ ਉਹਦੀ ਫੀਸ ਸੀਗੀ ਉਹ ਘੱਟ ਭਰੀ ਹੈਗੀ ਏ। ਉਹ ਇਲੈਕਸ਼ਨ ਨਹੀਂ ਸੀ ਲੜਨਾ ਚਾਹੁੰਦੇ, ਇਸ ਕਰਕੇ ਪਹਿਲਾਂ ਹੀ ਉਹਨਾਂ ਦੇ ਦਿਮਾਗ 'ਚ ਗੱਲ ਸੀਗੀ ਵੀ ਸਾਡੇ ਕਾਗਜ਼ ਰੱਦ ਹੀ ਹੋਣ। ਇੱਕ ਮੈਂ ਸਾਡੀ ਆਮ ਆਦਮੀ ਪਾਰਟੀ ਦੀ ਮਲੋਟ ਦੀ ਟੀਮ ਹੈਗੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਬਹੁਤ ਹੀ ਸਹਿਯੋਗ ਦਿੱਤਾ ਅਤੇ ਤਨ ਮਨ ਧਨ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਕਿਹੜੇ ਕਿਹੜੇ ਕੋਈ ਵਾਰਡ ਦੇ ਜਿਹੜੇ ਕੰਮ ਜਿਹੜੇ ਅਧੂਰੇ ਰਹਿਣ ਨਾਲ ਜਿਹੜੇ ਪਹਿਲੇ ਦੇ ਆਧਾਰ ਤੇ ਕਰੋਗੇ ਤੁਸੀਂ?
ਵਾਰਡ ਦੇ ਵਿੱਚ ਜੀ ਜਿਵੇਂ ਆਮ ਘਰਾਂ 'ਚ ਗਏ ਹੈਗੇ ਜੀ, ਕਿਸੇ ਦੀ ਪਾਣੀ ਦੀ ਸਮੱਸਿਆ ਹੈਗਾ, ਗਲੀਆਂ ਨਾਲੀਆਂ ਦੀ ਸਮੱਸਿਆ ਹੈਗੀ ਹੈ, ਕੋਈ ਸੜਕਾਂ ਬਣਨ ਵਾਲੀਆਂ ਹੈਗੀਆਂ ਨੇ, ਕੋਈ ਜਿਹੜੇ ਰਾਸ਼ਨ ਕਾਰਡ ਦੀ ਪ੍ਰੋਬਲਮ ਹੈਗੀ ਹੈ, ਕੋਈ ਕਹਿੰਦਾ ਮੈਨੂੰ ਕਣਕ ਨਹੀਂ ਮਿਲਦੀ ਹੈਗੀ, ਉਹ ਸਾਰੇ ਮਸਲੇ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇੱਕ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਸਾਰੇ ਆਮ ਆਦਮੀ ਪਾਰਟੀ ਵਰਕਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਜੋ ਸ਼ਹੀਦੀ ਦਿਹਾੜਾ ਚੱਲ ਰਿਹਾ ਹੈਗਾ, ਉਸ ਨੂੰ ਮੁੱਖ ਰੱਖਦੇ ਹੋਏ ਕੋਈ ਵੀ ਜਿਹੜਾ ਆਪਾਂ ਖੁਸ਼ੀ ਦਾ ਪ੍ਰੋਗਰਾਮ ਕਰਨਾ ਹੈਗਾ, ਉਹ ਸ਼ਹੀਦੀ ਦਿਹਾੜਾ ਸਮਾਪਤ ਹੋਣ 'ਤੇ ਕਰਾਂਗੇ।